ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਗਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਦੋ ਐਨੀਮਲ ਸੇਲ ਆ, ਇੱਕ ਗੱਬਣ ਗਾਂ ਹੈ ਤੇ ਜੀ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਫਲੇਰ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9988240586।
ਠੀਕ ਆ ਬਾਈ, ਗੱਬਣ ਤੋਂ ਸ਼ੁਰੂ ਕਰ ਲੈਨੇ। ਕਿੰਨਵੇਂ ਸੂਏ ਸੂੰਦੀ ਆ ਜੀ?
ਇਹ ਦੂਜੇ ਸੂਏ ਸੂਣੀ ਹੈ।
ਦਿਨ ਕਿੰਨੇ ਲੈ ਜੂ ਬਾਈ?
ਇਹ ਲੈ ਜੂਗੀ ਜੀ 8-10 ਦਿਨ।
ਕਿੰਨਾ ਕੁ ਪਾਜੂ ਦੁੱਧ ਜੀ?
ਪਿਛਲੀ ਵਾਰ ਤਾਂ 15 ਕਿਲੋ ਪਾਇਆ ਨਹੀਂ।
ਠੀਕ ਆ ਜੀ।
ਐਤਕੀ ਪਲੱਸ ਦੀ ਹੈਗੀ ਆ ਸੁਭਾਵਨਾ।
ਠੀਕ ਆ ਜੀ, ਤੇ ਥਣਾਂ ਦੀ ਓਕੇ ਆ ਜੀ?
ਹਾਂਜੀ, ਓਕੇ।
ਸੀਲ ਸਾਊ ਵੀ ਪੂਰੀ ਹੈ ਜੀ?
ਹਾਂਜੀ।
ਤੋਰ ਕੇ ਦਿਖਾ ਦੇ ਵੀਰ। ਦੂਜਾ ਸੂਆ ਸੂੰਦੀ ਹੈ, ਲਗਭਗ ਹਫ਼ਤੇ ਦੀ ਕੱਚੀ ਹੈ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਪੈਂਦੇ, ਕ੍ਰੋਸ 'ਚ ਹੀ ਪੈਂਦੀ ਹੈ ਜੀ। ਦੁੱਧ ਵੀ ਚੰਗਾ ਦੇਊਗੀ, ਫੈਟ ਵੀ ਚੰਗੀ ਆਊਗੀ। ਦੁੱਧ ਤੁਹਾਡੀ ਸੇਵਾ ਦਾ। ਬਾਈ ਕਹਿੰਦਾ ਪਿਛਲੇ ਸੂਏ 15 ਕਿਲੋ ਦਿੱਤਾ ਵਾ, ਇੱਕ ਯਾਰ ਪਲੱਸ ਦੀ ਉਮੀਦ ਆ। ਅੱਗੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਲੈ ਲੂਗਾ, ਜੇ ਘੱਟ ਕਰ ਲੂ ਤਾਂ ਦੁੱਧ ਘੱਟ ਲੈ ਲੂਗਾ। ਥਣਾਂ ਦੇ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੇ ਵਜਨ ਦੀ ਆ ਜੀ। ਜਰਸੀ ਤੇ HF ਦੀ ਕ੍ਰੋਸ ਪੈਂਦੀ ਹੈ ਜੀ, ਜ਼ਿਆਦਾਤਰ ਹਾਈਟ ਜਰਸੀ ਵਾਲੀ ਆ, ਪ੍ਰਿੰਟ ਵਗੈਰਾ HF। ਬਾਕੀ ਫੇਸ ਕੁਆਲਿਟੀ ਸੋਹਣੀ ਆ। ਮੁੱਲ ਬਾਈ ਇਹਦਾ?
ਮੁੱਲ ਇਹਦਾ ਹੈਗਾ ਜੀ 46,000।
ਹੋ ਜੂ ਮਾਣ ਤਾਨ ਜੀ?
ਹਾਂਜੀ।
46,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਨ ਕਰ ਦਾਂਗੇ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਈ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ 10 ਕੁ ਦਿਨ।
ਬੱਚਾ ਕੀ ਹੈ ਜੀ?
ਵੱਛਾ ਜੀ।
ਠੀਕ ਹੈ ਜੀ, ਜੇਰ ਡਨ ਹੈ ਜੀ?
ਹਾਂਜੀ।
ਠੀਕ ਹੈ। ਜਿਹੜਾ ਬਾਈ ਨੈਟ ਬੋਲਾ ਕਿੰਨਾ, ਨੈਟ ਦੁੱਧ ਆ ਜਿਹੜਾ ਕਿੰਨਾ ਤਿਆਰ ਆ ਜੀ?
ਹੁਣ ਇਹ ਥੱਲੇ ਇਹਦੇ ਥੱਲੇ ਹੁਣ 14 ਕਿਲੋ ਆ, 13 ਕਿਲੋ ਮੰਨਾਂਗੇ ਜੀ।
13 ਕਿਲੋ ਚਵਾ ਕੇ ਦੇ ਦਾਂਗੇ।
ਹਾਂਜੀ।
ਥਣਾਂ ਦੀ ਓਕੇ ਆ ਜੀ?
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ ਵੀ।
ਇੱਕ ਉਹ ਥੋੜਾ ਜਿਹਾ ਦਾਗ ਜਿਹਾ ਮੂੰਹ ਤੇ ਦਿਖਾ ਦੀ ਮਾੜਾ ਜਿਹਾ।
ਇਹ ਆਪਾਂ ਬਾਈ ਦਿਖਾ ਦਿੰਦੇ ਆ, ਕੋਈ ਗੱਲ ਨਹੀਂ। ਥਣਾਂ ਤੇ ਬਾਈ ਵੈਸੇ ਨਾ ਛਿੱਲਿਆ ਜਾਂ ਜਿਵੇਂ ਨਹੁੰ ਨੂੰ ਵੱਜਿਆ ਹੁੰਦਾ ਹਨਾ ਬਾਈ, ਥੋੜਾ ਜਿਹਾ ਹੈਗਾ ਜਾਣੀ, ਤੇ ਧਾਰਾਂ ਤਾਂ ਸਹੀ ਆ?
ਹਾਂਜੀ, ਜਮਾ ਓਕੇ ਆ ਬਾਈ।
ਠੀਕ ਆ ਜੀ। ਨੈਟ ਬਾਈ ਕਹਿੰਦਾ 14 ਕਿਲੋ ਆ, 13 ਕਿਲੋ ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ। ਓਰੀਜਨਲ ਤੀਜਾ ਸੂਆ ਸੂਈ ਆ। ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਆ, ਤਸੱਲੀ ਆ ਕੇ ਤੁਸੀਂ ਕਰ ਲੈਣੀ ਆ, ਚਾਹੇ ਦੋ ਟਾਈਮ ਕਰ ਲਿਓ, ਚਾਰ ਟਾਈਮ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ। ਬਾਕੀ ਬਾਈ ਕਹਿੰਦਾ ਪ੍ਰੋਪਰ ਓਕੇ ਆ, ਕਿਸੇ ਚ ਭੂਰ ਛਿੱਟਾ ਨਹੀਂ। ਇੱਕ ਆ ਥੋੜਾ ਜਿਹਾ ਨਾ ਜਿਵੇਂ ਨਹੁੰ ਨੂੰ ਵੱਜਿਆ ਹੁੰਦਾ, ਉਹੀ ਚੀਜ਼ ਆ ਜੀ। ਵੈਸੇ ਤਾਂ ਆਰਾਮ ਆਇਆ ਵਾ ਤੇ ਉਹ ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਵੀਰ ਨਾ ਕੋਈ ਦੂਰੋਂ ਚੱਲ ਕੇ ਆਉਂਦਾ ਹੁੰਦਾ।
ਬਾਕੀ ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਇਹਦਾ ਜੀ 47,000।
ਮੈਂ ਹੋ ਜੂ ਮਾਨਤਾਨ ਜੀ?
ਹਾਂਜੀ, ਬਸ ਛੋੜ ਛਾਈ ਵਾਲਾ ਕੰਮ ਹੈ।
ਠੀਕ ਆ ਜੀ, ਮੁੱਲ ਇਹਦਾ 47,000 ਰੁਪਇਆ ਕਰਦੇ, ਜਿਹੜਾ ਨੈਟ ਦੁੱਧ ਤਿਆਰ ਆ, ਤੁਸੀਂ ਚਵਾਈ ਆਪ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਠੀਕ। ਮੈਂ ਕਿਹਾ ਪਤਾ ਨਹੀਂ ਕੀ ਕੱਢਣ ਲੱਗ ਗਏ ਹੈ।